ਹਾਂਜੀ, ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਆਪਾਂ ਬਹੁਤ ਹੀ ਚੰਗੀ ਕੁਆਲਿਟੀ ਦੀਆਂ ਵੱਛੀਆਂ। ਵੱਛੀ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਇਕੱਠੀਆਂ ਸੱਤ ਵੱਛੀਆਂ ਸੇਲ ਕਰਨੀਆਂ ਨੇ। ਤੇ ਵੀਡੀਓ ਦੇਖੀ ਚੱਲੋ, ਨਾਲੇ ਜਾਣਕਾਰੀ ਤੁਹਾਨੂੰ ਦਿੰਦੇ ਹਾਂ ਸਾਰੀ। ਇਹਨਾਂ ਵੱਛੀਆਂ ਦੀ ਉਮਰ ਹੈਗੀ ਆ ਜੀ 3 ਮਹੀਨਿਆਂ ਤੋਂ ਲੈ ਕੇ 8 ਮਹੀਨਿਆਂ ਤੱਕ ਦੀ ਉਮਰ ਦੀਆਂ ਵੱਛੀਆਂ ਨੇ ਇਹ। ਤੇ ਪਿੰਡ ਹੈਗਾ ਸਰੌਂਦ ਨੇੜੇ ਮਾਲੇਰਕੋਟਲਾ। ਕੇਵਲ ਮੁੱਲ ਜਾਣਨ ਲਈ ਹੀ ਤੁਸੀਂ ਫੋਨ ਕਰ ਸਕਦੇ ਹੋ, ਨੰਬਰ ਸਕਰੀਨ 'ਤੇ ਹੇਠਾਂ ਚੱਲ ਰਿਹਾ। ਤੇ ਵੱਛੀਆਂ ਤੁਸੀਂ ਦੇਖ ਸਕਦੇ ਹੋ। ਜੇ ਚੰਗੀਆਂ ਲੱਗੀਆਂ, ਮੁੱਲ ਜਾਣਨ ਲਈ ਤੁਸੀਂ ਹੇਠਾਂ ਦਿੱਤੇ ਨੰਬਰ 'ਤੇ ਸੰਪਰਕ ਕਰ ਸਕਦੇ ਹੋ ਜੀ।